Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਦੋਸਤੋ, ਅੱਜ ਅਸੀਂ ਮਹੱਲਾ ਗੁਰਕਾ ਖੂਹ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖੜੇ ਹਾਂ। ਅਸੀਂ ਅ, ਗਰੀਬ ਪਰਿਵਾਰ ਹੈ, ਘਰ ਦੇ ਹਾਲਾਤ ਬਹੁਤ ਨਾਜ਼ੁਕ ਹੈ। ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲੋਂ ਘਰ ਦੀਆਂ ਉਹ ਤਸਵੀਰਾਂ ਦਿਖਾਈਆਂ ਅ, ਦਿਖਾ ਦਿੱਤੀਆਂ ਜਾਣ। ਅ, ਛੱਤ ਡਿੱਗਣ ਵਾਲੀ ਹੈ, ਸਰੀਆ ਲੈਂਟਰ ਚੋਂ ਬਾਹਰ ਆ ਚੁੱਕਾ ਹੈ, ਕਿਤੇ ਵੀ ਭਾਣਾ ਵਾਪਰ ਸਕਦਾ ਏ। ਇੱਕ ਹਿਸਾਬ ਦੇ ਨਾਲ ਇਹ ਪਰਿਵਾਰ ਜਿਹੜਾ ਹੈ ਮੌਤ ਦੇ ਛਾਏ ਦੇ ਵਿੱਚ ਜੀ ਰਿਹਾ ਏ। ਸੋ ਦੋ ਹਜ਼ਾਰ ਸੋਲਾਂ ਤੋਂ ਵੀਰ ਨੂੰ ਕਿਡਨੀ ਦੀ ਪ੍ਰੋਬਲਮ ਸੀ, ਤਾਂ ਡਾਕਟਰਾਂ ਨੇ ਕਿਹਾ ਕਿ ਕਿਡਨੀ ਚੇਂਜ ਹੋਣੀ ਹੈ, ਕਿਡਨੀ ਖਰਾਬ ਹੋ ਚੁੱਕੀ ਏ। ਫਿਰ ਇਸ ਅ, ਵੀਰ ਦੀ ਮਾਂ ਨੇ, ਕਿਉਂਕਿ ਮਾਂ ਨੂੰ ਦੁੱਖ ਹੁੰਦਾ ਏ, ਪਹਿਲਾਂ ਮਾਂ ਨੇ ਨੌਂ ਮਹੀਨੇ ਕੋਖ ਦੇ ਵਿੱਚ ਪਾਲਿਆ, ਉਸ ਤੋਂ ਬਾਅਦ ਫਿਰ ਇਸ ਪੁੱਤ ਨੂੰ ਫਿਰ ਦੁਬਾਰਾ ਜ਼ਿੰਦਗੀ ਦਿੱਤੀ ਆਪਣੀ ਕਿਡਨੀ ਦੇ ਕੇ। ਕੀ ਪ੍ਰੋਬਲਮ ਹੈ, ਕੀ ਘਰ ਦੇ ਹਾਲਾਤ ਨੇ, ਆਪਾਂ ਸਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅ, ਆਓ ਆਪਾਂ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਈ ਨਰੇਸ਼ ਕੁਮਾਰ।
ਤੇ ਕੀ ਆਪਾਂ ਨੂੰ ਪ੍ਰੋਬਲਮ ਆਉਣ ਦੀ ਹੈ ਹੁਣ ਇਸ ਟਾਈਮ ਤੇ?
ਮੈਨੂੰ ਮੈਂ ਸਰ ਛ ਦੋ ਹਜ਼ਾਰ ਸੋਲਾਂ 'ਚ ਕਿਡਨੀ ਪਵਾਈ ਸੀ ਅਤੇ ਹੁਣ ਮੈਨੂੰ ਕਹਿੰਦੇ ਪਏ ਆ ਕਿ ਫਿਰ ਕਿਡਨੀ ਪ੍ਰੋਬਲਮ ਹੋਣ ਦੀ ਆ।
ਅੱਛਾ।
ਖਰਾਬ ਕਰਦੀ ਪਈ ਹੈ ਕਿਡਨੀ, ਸੋਜਾਂ ਪੈਣ ਦੀਆਂ ਮੂੰਹ 'ਤੇ, ਲੱਤਾਂ 'ਤੇ, ਪੈਰਾਂ 'ਤੇ, ਇੱਧਰ ਸਾਰੇ।
ਹੂੰ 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 ਅੱਛਾ।
ਹਾਂਜੀ।
ਤੇ ਘਰ ਦੇ ਹਾਲਾਤ ਕਿੱਦਾਂ? ਤੇ ਪਹਿਲੋਂ ਜਦੋਂ ਕ- ਜਦੋਂ ਕਿ- ਕਿਡਨੀ ਜਿਹੜੀ ਆ ਤੁ- ਤੁਹਾਨੂੰ ਆਪਣੀ ਮਾਤਾ ਵੱਲੋਂ ਟ੍ਰਾਂਸਫਰ ਕੀਤੀ ਗਈ ਸੀ, ਉਦੋਂ ਘਰ ਦੇ ਹਾਲਾਤ ਕੀ ਸੀ ਤੇ ਹੁਣ ਘਰ ਦੇ ਹਾਲਾਤ ਕਿੱਦਾਂ ਹੈ?
ਹੁਣ ਤਾਂ ਸਰ ਬਹੁਤ ਮਾੜੇ ਹਾਲਾਤ ਹੈ, ਇਲਾਜ ਵੀ ਨਹੀਂ ਕਰਾ ਸਕਦੇ ਪਏ।
ਹੂੰ ਹੂੰ ਤੇ ਦਵਾਈ ਦਾ ਖਰਚਾ ਮ- ਅ, ਮਹੀਨੇ ਦੀ ਜਾਂ ਹਫਤੇ ਦੀ ਦਵਾਈ ਕਿੰਨੀ ਕੁ ਆ ਜਾਂਦੀ ਹੈ?
ਹਾਂਜੀ। ਮਹੀਨੇ ਦੀ ਦਵਾਈ ਸੋਲਾਂ ਸਤਾਰਾਂ ਹਜ਼ਾਰ ਦੀ ਆਉਂਦੀ ਹੈ।
ਅੱਛਾ।
ਉਹ ਵੀ ਖਾਣੀ ਜ਼ਰੂਰੀ ਆ, ਛੱਡ ਨਹੀਂ ਸਕਦੇ ਦਵਾਈ। ਉਹਨੇ ਕਿਹਾ ਵੀ ਮਤਲਬ ਸਾਰੀ ਜ਼ਿੰਦਗੀ ਖਾਣੀ ਆ ਪੱਕਾ।
ਹੂੰ ਹੂੰ ਹੂੰ
ਦਵਾਈ ਵੀ ਛੱਡੀ ਤਾਂ ਫਿਰ ਵੀ ਕਿਡਨੀ ਖਰਾਬ ਹੋ ਸਕਦੀ ਹੈ।
ਅੱਛਾ।
ਹਾਂਜੀ।
ਤੇ ਹੁਣ ਘਰ ਦੇ ਵਿੱਚ ਕੌਣ ਕਮਾਉਂਦਾ ਆ, ਕਿੱਦਾਂ ਘਰ ਦਾ ਗੁਜ਼ਾਰਾ ਹੋਣ ਡਿਆ ਏ?
ਡੈਡੀ ਚਲਾਉਂਦੇ ਆਟੋ ਬੈਟਰੀ ਵਾਲਾ ਕਿਰਾਏ 'ਤੇ ਅੰਮ੍ਰਿਤਸਰ, ਬਸ ਹੋਰ ਕੋਈ ਨਹੀਂ ਕੰਮ ਕਰਦਾ।
ਅੱਛਾ।
ਹਾਂਜੀ।
ਤੇਰੇ ਆਪਣੇ ਬੱਚੇ ਕਿੰਨੇ ਨੇ?
ਮੇਰੇ ਆਪਣੇ ਦੋ ਬੱਚੇ, ਇੱਕ ਮੁੰਡਾ ਇੱਕ ਕੁੜੀ।
ਅੱਛਾ। ਅ, ਕਿੰਨੇ ਚਿਰ ਦੇ ਬੱਚੇ ਨੇ ਜਿਹੜੇ ਛੋਟੇ ਨੇ?
ਤਿੰਨ ਚਾਰ ਸਾਲ ਦੀ ਕੁੜੀ ਹੈ ਅਤੇ ਡੇਢ ਕੁ ਸਾਲ ਦਾ ਮੁੰਡਾ ਹੈ ਮੇਰਾ।
ਹੂੰ
ਹਾਂਜੀ।
ਤੇ ਦਾਨੀ ਸੱਜਣਾ ਨੂੰ ਕੀ ਅਪੀਲ ਅ, ਕਰਨੀ ਚਾਹੋਗੇ, ਕਿਉਂਕਿ ਸਮੇਂ-ਸਮੇਂ ਸਿਰ ਉਹ ਇਹੋ ਜਿਹੇ ਪਰਿਵਾਰਾਂ ਦੀ ਉਹ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਅਪੀਲ ਰਹੇਗੀ ਤੁਹਾਡੇ ਵੱਲੋਂ?
ਇਹੀ ਅਪੀਲ ਰਹੂਗੀ ਸਰ ਕਿ ਮਤਲਬ ਮੇਰਾ ਮਤਲਬ ਹੈਲਪ ਕਰਨਗੇ, ਮੈਂ ਆਪਣਾ ਇਲਾਜ ਕਰਾ ਸਕਾਂ ਕਿ ਬਾਅਦ 'ਚ ਮੈਂ ਗੁਰਦਾ ਮੇਰਾ ਠੀਕ ਰਹੇ, ਕੰਮ ਕਾਰ ਕਰਕੇ ਮੈਂ ਆਪਣੇ ਬੱਚੇ ਪਾਲ ਸਕਾਂ।
ਹੂੰ ਠੀਕ ਹੈ।
ਹਾਂਜੀ।
ਸੋ ਅ, ਇਸ ਵੀਰ ਦੇ ਪਿਤਾ ਜੀ ਵੀ ਆਪਣੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਅ, ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ ਜੀ।
ਕਿਵੇਂ ਘਰ ਦੇ ਹਾਲਾਤ ਨੇ?
ਘਰ ਦੇ ਹਾਲਾਤ ਸਰ ਤੁਸੀਂ ਵੇਖ ਹੀ ਲਏ ਆ, ਮੰਦਾ ਹੀ ਹੈ ਘਰ ਦਾ ਹਾਲ ਤੇ।
ਹੂੰ
ਅਸੀਂ ਤੇ ਨਾ ਮਰ ਵੀ ਨਹੀਂ ਸਕਦੇ ਇਹਨਾਂ ਨੂੰ ਛੱਡ ਕੇ।
ਹੂੰ
ਮੇਰੀ ਬਹੁਤ ਬਹੁਤ ਬੁਰਾ ਹਾਲ ਸਾਡਾ। ਸਤਾਰਾਂ ਹਜ਼ਾਰ ਦੀ ਦਵਾਈ ਲਿਆਉਂਦਾ ਜੀ ਮੈਂ ਹਰ ਮਹੀਨੇ ਦੀ, ਤੇ ਬਸ ਇੱਦਾਂ ਹੀ ਫੜ ਫੁੜ ਕੇ ਦਾਨੀ ਸੱਜਣਾ ਕੋਲ ਲੈ ਕੇ ਪੈਸੇ ਤੇ ਦਵਾਈ ਆਉਂਦੀ ਹੈ ਇਹਦੀ।
ਹੂੰ ਹੂੰ
ਤੇ ਇਹਦੀ ਰੋਟੀ ਹੋਏ ਦੇ ਆਤਰ ਹੋਏ ਦੇ ਭਾਜੀ।
ਇਸ ਬੇਟੇ ਦਾ ਕਿੱਥੋਂ ਇਲਾਜ ਚੱਲਦਾ ਪਿਆ ਹੈ?
ਇਹਦਾ ਜਲੰਧਰੋਂ ਕਿਡਨੀ ਹਸਪੀਟਲ ਇਲਾਜ ਚੱਲਦਾ ਜੀ।
ਅੱਛਾ।
ਤੇ ਦੋ ਹਜ਼ਾਰ ਸੋਲਾਂ 'ਚ ਕਿਡਨੀ ਪਵਾਈ ਸੀ ਇਹਦੀ ਸਰ, ਤੇ ਮੁੜ ਕੇ ਦਵਾਈ ਚੱਲਦੀ ਰਹੀ ਸਤਾਰਾਂ ਅਠਾਰਾਂ ਹਜ਼ਾਰ ਦੀ।
ਹੂੰ
ਪਹਿਲਾਂ ਨੱਬੇ ਹਜ਼ਾਰ ਦੀ ਚੱਲਦੀ ਸੀ ਜੀ, ਮੁੜ ਕੇ ਘਟੀ ਗਈ ਘਟੀ, ਹੁਣ ਸਤਾਰਾਂ ਹਜ਼ਾਰ ਦੀ ਦਵਾਈ ਹੈ ਜੀ।
ਹੂੰ ਹੂੰ ਹੂੰ
ਤੇ ਇੱਦਾਂ ਹੀ ਕਰਕੇ ਟਾਈਮ ਪਾਸ ਕਰਨੇ ਆ ਜੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਆ, ਬੇਟੀ ਮੇਰੀ ਪੂਰੀ ਹੋ ਗਈ, ਉਹਦੇ ਉਹ ਵੀ ਬਿਮਾਰ ਹੋ ਗਈ ਸੀ, ਉਹਦਾ ਇਲਾਜ ਨਹੀਂ ਸਾਡੇ ਕੋਲ ਹੋਇਆ।
ਅੱਛਾ।
ਉਹ ਵਿਆਹੀ ਸੀ ਜੇ।
ਹੂੰ
ਕੁਛ ਉਹਨਾਂ ਨੇ ਵਿਚਾਰਿਆਂ ਨੇ ਪੈਸੇ ਹਸਪੀਟਲ ਲਾਏ, ਕੁਛ ਸਾਡੇ ਕੋਲ ਮਾੜੇ ਮੋਟੇ ਲੱਗੇ ਤੇ ਉਹ ਵੀ ਵਿਚਾਰੀ ਪੂਰੀ ਹੋ ਗਈ।
ਹੂੰ ਹੂੰ
ਹਾਂਜੀ, ਤੇ ਇਹ ਬੇਟਾ ਫੇਰ ਬਿਮਾਰ ਹੋ ਗਿਆ ਦੋ ਤਿੰਨ ਮਹੀਨਿਆਂ ਤੋਂ।
ਅੱਛਾ।
ਤੇ ਮੈਂ ਚੰਡੀਗੜ੍ਹ ਵੀ ਗਿਆ ਦੋ ਤਿੰਨ ਵਾਰੀ, ਉੱਥੇ ਵੀ ਕਹਿੰਦੇ ਵੀ ਨਹੀਂ, ਤੁਸੀਂ ਜਿੱਥੋਂ ਇਲਾਜ ਕਰਾਇਆ ਤਾਂ ਜਲੰਧਰੋਂ ਕਿਡਨੀ, ਉੱਥੇ ਜਾਓ।
ਹੂੰ
ਫਿਰ ਉੱਥੇ ਲੈ ਗਏ, ਉਹ ਕਹਿੰਦੇ ਵੀ ਇਹਦਾ ਇਲਾਜ ਚੱਲਣਾ ਲੰਬਾ, ਜੇ ਇਹ ਇਲਾਜ ਵਿੱਚ ਕਿਡਨੀ ਠੀਕ ਹੋ ਗਈ ਠੀਕ ਆ, ਜੇ ਨਾ ਹੋ ਫਿਰ ਦੁਬਾਰਾ ਪਾਉਣੀ ਪਊਗੀ।
ਹੂੰ
ਤੇ ਹੁਣ ਦੁਬਾਰਾ ਪਾਉਣ ਜੋਗੀ ਸਾਡੇ ਕੋਲ ਸਹਿਣ ਸ਼ਕਤੀ ਨਹੀਂ ਹੈਗੀ।
ਹੁਣ ਡਾਕਟਰਾਂ ਨੇ ਇਲਾਜ ਵਾਸਤੇ ਕਿੰਨੇ ਪੈਸੇ ਮੰਗੇ ਨੇ?
ਭਾਜੀ ਪੈਸੇ ਤੋਂ ਕਹਿੰਦੇ ਵੀ ਟੀਕੇ ਲਵਾਉਣੇ ਪੈਣੇ ਆ। ਵੇਖੋ ਜਿੰਨੇ ਟੀਕੇ ਨੇ, ਸਤਾਰਾਂ ਹਜ਼ਾਰ ਦਾ ਟੀਕਾ ਇੱਕ ਆ, ਮੁੜ ਕੇ ਚਾਲੀ ਹਜ਼ਾਰ ਦੇ ਲੱਗਣੇ ਆ।
ਹੂੰ
ਮਤਲਬ ਇੱਦਾਂ ਹੀ ਕੋਈ ਦੋ ਹਜ਼ਾਰ ਦਾ, ਕੋਈ ਸਤਾਰਾਂ ਹਜ਼ਾਰ ਦਾ, ਕੋਈ ਚਾਲੀ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਕੋਈ ਦੋ ਸੌ ਦਾ, ਕੋਈ ਪੰਦਰਾਂ ਸੌ ਦਾ, ਇੱਦਾਂ ਟੀਕੇ ਲੱਗਣੇ ਜੀ।
ਕਿੰਨੇ ਕਿੰਨੇ ਚਿਰ ਬਾਅਦ ਉਹ ਟੀਕੇ ਜਿਹੜੇ ਨੇ ਉਹ ਲੱਗਣੇ ਨੇ?
ਸਰ ਉਹਨੇ ਇੱਕ ਟੀਕਾ ਲਵਾਏ ਆ, ਉਹਨੇ ਟੈਸਟ ਕਰਨੇ ਦੇ ਟੈਸਟ ਹੋਣਾ ਵਾ ਕੱਲ੍ਹ ਕਰਾਉਣਾ ਟੈਸਟ। ਟੈਸਟ ਲੱਗਦਾ ਹਜ਼ਾਰ ਪੰਦਰਾਂ ਸੌ ਰੁਪਏ ਲੱਗਦਾ, ਨਾਲ ਕਿਰਾਇਆ ਲੱਗਦਾ। ਟੈਸਟ ਵੀ ਉਹ ਉੱਥੋਂ ਕਰਾਉਂਦੇ ਜਲੰਧਰੋਂ। ਉਹ ਟੈਸਟ ਕਰਾ ਕੇ ਵੇਖਣਗੇ ਤੇ ਫਿਰ ਦੁਬਾਰਾ ਟੀਕੇ ਲੱਗਣਗੇ ਜੀ।
ਕਿਉਂਕਿ ਇੱਕ ਪਾਸੇ ਪੁੱਤ ਦਾ ਇਲਾਜ ਤੁਸੀਂ ਕਰਾ ਰਹੇ ਕਰਾ ਰਹੇ ਜੋ, ਕਿਉਂਕਿ ਜਦੋਂ ਘਰ ਦੇ ਵਿੱਚ ਪੁੱਤ ਹੁੰਦਾ ਹੈ ਨਾ ਤੇ ਮਾਪਿਆਂ ਨੂੰ ਬੜਾ ਹੁੰਦਾ ਹੈ ਕਿ ਸਾਡਾ ਪੁੱਤ ਜਵਾਨ ਹੋਵੇਗਾ, ਸਾਡੇ ਬੁਢਾਪੇ ਦੀ ਗੰਡੋਰੀ ਬਣੇਗਾ, ਹਨਾ, ਤੇ ਪੁੱਤ ਕਮਾਵੇਗਾ ਤੇ ਘਰ ਨੂੰ ਚਲਾਵੇਗਾ।
ਹੂੰ ਹਾਂਜੀ ਹੂੰ ਹਾਂਜੀ ਹੂੰ
ਪਰ ਪੁੱਤ ਜਵਾਨ ਤਾਂ ਹੋ ਗਿਆ ਏ, ਪਰ ਫਿਰ ਮੰਜੇ ਤੇ ਲੰਮੇ ਪੈ ਗਿਆ ਏ। ਇੱਕ ਪਾਸੇ ਘਰ ਦਾ ਗੁਜ਼ਾਰਾ ਖਰਚਾ ਤੇ ਇੱਕ ਪਾਸੇ ਪੁੱਤ ਦਾ ਇਲਾਜ, ਕਿੱਦਾਂ ਸਾਰਾ ਕਰਦੇ ਪਏ ਜੋ?
ਹਾਂਜੀ। ਇੱਥੇ ਸਰ ਮੈਂ ਬੈਟਰੀ ਰਿਕਸ਼ਾ ਚਲਾਉਂਦਾ ਕਿਰਾਏ 'ਤੇ, ਤੇ ਕੁਛ ਮੇਰੇ ਯਾਰ ਦੋਸਤ ਆ, ਕੁਝ ਕੁਛ ਪੈਸੇ ਦੇ ਦਿੰਦੇ, ਮੈਂ ਮਦਦ ਕਰ ਦਿੰਦੇ ਮੇਰੀ, ਤੇ ਕੁਛ ਇੱਦਾਂ ਹੀ ਟਾਈਮ ਪਾਸ ਕਰਨ ਜੀ ਮੈਂ।
ਹੂੰ ਹੂੰ ਹੂੰ
ਕੁਛ ਕਿਸੇ ਕੋਲ ਫੜ ਲਾ ਪੰਜ ਸੌ, ਕਿਸੇ ਕੋਲ ਫੜ ਲਾ ਹਜ਼ਾਰ, ਕਿਸੇ ਕੋਲ ਫੜ ਲਾ, ਇੱਦਾਂ ਦਵਾਈ ਲੈ ਆਉਂਦਾ ਮੈਂ ਥੋੜ੍ਹੀ ਥੋੜ੍ਹੀ ਕਰਕੇ। ਮਹੀਨੇ ਦੀ ਸਤਾਰਾਂ ਹਜ਼ਾਰ ਦਵਾਈ ਲਿਆਉਂਦਾ ਸਰ ਮੈਂ ਇਸ ਤਰ੍ਹਾਂ ਹੀ। ਤੇ ਕੁਛ ਘਰ ਦਾ ਵੀ ਖਰਚਾ, ਇਹਦਾ ਵੀ ਖਰਚਾ ਵਾ, ਇਹਦੇ ਬੱਚਿਆਂ ਦਾ ਵੀ ਖਰਚਾ, ਇਹਦੀ ਵਾਈਫ ਦਾ ਖਰਚਾ, ਸਾਰਾ ਮੈਂ ਇਕੱਲਾ ਹੀ ਕਰਦਾ ਜੀ।
ਅੱਛਾ।
ਹਾਂਜੀ
ਸੁਣਨ ਦੇ ਵਿੱਚ ਆਇਆ ਕਿ ਜਿਸ ਘਰ ਦੇ ਵਿੱਚ ਆਪਾਂ ਖੜੇ ਆ ਇਹ ਵੀ ਘਰ ਗਹਿਣੇ ਪਿਆ ਹੋਇਆ ਹੈ।
ਹਾਂਜੀ ਸਰ, ਇਹ ਵੀ ਬੈਂਕ ਗਏ ਪਿਆ ਜੀ ਬੈਂਕ।
ਅੱਛਾ।
ਤੇ ਲੋਕਡਾਊਨ 'ਚ ਮੁੜ ਕੇ ਕਿਸ਼ਤਾਂ ਟੁੱਟ ਗਈਆਂ, ਦਿੱਤੀਆਂ ਨਹੀਂ ਗਈਆਂ। ਉਸ ਤੋਂ ਬਾਅਦ ਵਿਆਜ 'ਤੇ ਵਿਆਜ ਪਾਈ ਜਾਂਦੇ ਉਹ ਬੈਂਕ ਵਾਲੇ।
ਅੱਛਾ।
ਹਾਂਜੀ
ਇੱਕ ਪਾਸੇ ਵਿਆਜ, ਇੱਕ ਪਾਸੇ ਇਹਦਾ ਖਰਚਾ, ਇਹਦੇ ਬੱਚਿਆਂ ਦਾ ਖਰਚਾ, ਘਰ ਦਾ ਖਰਚਾ।
ਹਾਂਜੀ, ਹਾਂਜੀ ਸਰ। ਹਾਂਜੀ।
ਧੰਨ ਜੋ ਤੁਸੀਂ ਜੋ ਸਾਰਾ ਕੁਝ ਇਹ ਕਰ ਕਰਦੇ ਪਏ ਜੋ, ਹੁਣ ਦਾਨੀ ਸੱਜਣਾ ਨੂੰ ਕੀ ਅਪੀਲ ਕਰਨੀ ਚਾਹੋਗੇ?
ਨਹੀਂ ਜੀ ਸਰ, ਇਹੋ ਅਪੀਲ ਹੈ ਵੀ ਚਲੋ ਇਹਦਾ ਇਲਾਜ ਹੋ ਜਾਏ ਕਿਸੇ ਤਰੀਕੇ, ਵੀ ਇਹਦਾ ਬਚਾਅ ਹੋ ਜਾਏ, ਇਹ ਆਪਣੇ ਬੱਚਿਆਂ ਦੇ ਖੇਡੀ ਜਾਵੇ ਤੇ ਇਹਦਾ ਇਲਾਜ ਕਰਾਇਆ ਜਾਵੇ। ਬਸ ਇਹੋ ਦਾਨੀ ਸੱਜਣ ਨੂੰ ਹੱਥ ਜੋੜ ਕੇ ਅਪੀਲ ਹੈ ਮੇਰੀ ਜੀ, ਵੀ ਕੁਛ ਜੇ ਕੋਸ਼ਿਸ਼ ਕੀਤੀ ਹੈ ਮੇਰਾ ਮਕਾਨ ਵੀ ਛੁਡਾ ਦਿੱਤਾ ਜਾਵੇ, ਕਿਉਂਕਿ ਮਕਾਨ ਸਿਰ ਤੋਂ ਸਾਰੀ ਗੱਲ ਹੁੰਦੀ ਹੈ।
ਹੂੰ ਠੀਕ ਹੈ।
ਮਕਾਨ ਛੁੱਟ ਗਿਆ ਤੇ ਫਿਰ ਕਿੱਥੇ ਜਾਵਾਂਗੇ?
ਹੂੰ ਠੀਕ ਹੈ।
ਹਾਂਜੀ ਸਰ।
ਸੋ ਆਪਾਂ ਇਸ ਬੇਟੇ ਦੀ ਵਾਈਫ ਦੇ ਨਾਲ ਵੀ ਆਪਾਂ ਅ, ਗੱਲ ਕਰਾਂਗੇ ਤਾਂ ਜਾਣਾਂਗੇ ਕਿ ਉਹ ਦੋ ਬੱਚੇ ਆ ਕਿੱਦਾਂ ਪਾਲਦੇ ਪਏ ਨੇ। ਅ, ਸੋ ਇਸ ਲੜਕੇ ਦੀ ਵਾਈਫ ਵੀ ਆਪਣੇ ਨਾਲ ਮੌਜੂਦ ਹੈ। ਅ, ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪੂਨਮ ਹੈ।
ਤੇ ਕਦੋਂ ਤੋਂ ਤੁਹਾਡੇ ਹਸਬੈਂਡ ਨੂੰ ਇਹ ਪ੍ਰੋਬਲਮ ਆਈ ਹੈ?
ਅੱਠ ਸਾਲ ਪਹਿਲੇ ਕਿਡਨੀ ਪਈ ਸੀ ਤੇ ਹੁਣ ਫੇਰ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਆਉਣ ਲੱਗ ਪਈ ਹੈ, ਦੋ ਤਿੰਨ ਮਹੀਨੇ ਹੋ ਗਏ ਨੇ।
ਹੂੰ ਹੂੰ
ਫੇਰ ਬੜੀ ਔਖਾ ਹੋਇਆ ਦਾ ਆ ਤੇ ਇਲਾਜ ਬੜਾ ਮਹਿੰਗਾ ਦੱਸਦੇ ਪਏ ਡਾਕਟਰ, ਤੇ ਟੀਕੇ ਬੜੇ ਮਹਿੰਗੇ ਆ, ਤੇ ਜੇ ਨਾ ਟੀਕਿਆਂ ਨਾਲ ਫਰਕ ਪਿਆ ਫਿਰ ਦੁਬਾਰਾ ਕਹਿੰਦੇ ਕਿਡਨੀ ਟਰਾਂਸਪਲਾਂਟ ਹੋਣਾ, ਤੇ ਦੋ ਢਾਈ ਲੱਖ ਦਾ ਖਰਚਾ ਹੁਣ ਵੀ ਦੱਸਿਆ ਵਾ।
ਹੂੰ ਹੂੰ ਛੋਟੇ ਛੋਟੇ ਦੋ ਬੱਚੇ ਨੇ ਤੁਹਾਡੇ, ਉਹਨਾਂ ਬੱਚਿਆਂ ਦੀ ਵੀ ਪਰਵਰਿਸ਼ ਕਰਦੇ ਪਏ ਜੋ, ਨਾਲ ਆਪਣੇ ਪਤੀ ਦੀ ਪਰਵਰਿਸ਼ ਕਰਦੇ ਪਏ ਜੋ, ਕਿੱਦਾਂ ਸਾਰਾ ਗੁਜ਼ਾਰਾ ਇਹ ਘਰ 'ਚ- ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ?
ਘਰ ਦਾ ਗੁਜ਼ਾਰਾ ਮੇਰੇ ਸਹੁਰਾ ਸਾਹਿਬ ਇਕੱਲੇ ਕਮਾਉਣ ਵਾਲੇ ਨੇ ਤੇ ਬੜਾ ਹੀ ਔਖਾ ਚੱਲਦਾ ਪਿਆ ਘਰ ਦਾ ਗੁਜ਼ਾਰਾ ਵੀ।
ਹੂੰ
ਰੋਟੀ ਖਾਈਏ ਕਿ ਇਹਨਾਂ ਦੀ ਦਵਾਈ ਦਾ ਕਰੀਏ ਤੇ ਬੱਚਿਆਂ ਦਾ ਜਾਂ ਕਰੀਏ।
ਹੂੰ ਹੂੰ ਹੂੰ
ਗੁੜੀਆ ਸਕੂਲ ਜਾਂਦੀ ਸੀ, ਉਹ ਵੀ ਹਟਾ ਲਈ।
ਅੱਛਾ।
ਤੇ ਬੜਾ ਹੀ ਔਖਾ ਹੋਇਆ ਦਾ ਜੇ।
ਤੇ ਉਹ ਤੇ ਅ, ਬੱਚੇ ਦਾ ਭਵਿੱਖ ਖਰਾਬ ਹੋ ਜਾਏਗਾ ਜੇ ਤੁਸੀਂ ਬ- ਬੱਚੇ ਨੂੰ ਹਟਾ ਲਿਆ ਸਕੂਲ ਨੂੰ।
ਹਾਂਜੀ ਸਰ, ਹੁਣ ਕੀ ਕੀਤਾ ਜਾਵੇ? ਇਹਨਾਂ ਦਾ ਇਲਾਜ ਵੀ ਬੜਾ ਹੀ ਮਹਿੰਗਾ ਦੱਸਦੇ ਪਏ ਡਾਕਟਰ।
ਹੂੰ
ਸਾਨੂੰ ਕਿੰਨਾ ਕਿੰਨਾ ਚਿਰ ਉੱਥੇ ਧੱਕੇ ਖਾਣੇ ਪੈਂਦੇ ਆ, ਡਾਕਟਰਾਂ ਦੇ ਵੀ ਜਾਣਾ ਪੈਂਦਾ।
ਇਸ ਘੜੀ ਦੇ ਵਿੱਚ ਕਿਸੇ ਰਿਸ਼ਤੇਦਾਰ ਨੇ ਨਹੀਂ ਬਾਂਹ ਫੜੀ?
ਨਹੀਂ ਸਰ, ਕਿਸੇ ਨੇ ਨਹੀਂ ਬਾਂਹ ਫੜੀ।
ਕੋਈ ਹਾਲ ਚਾਲ ਵੀ ਨਹੀਂ ਪੁੱਛਣ ਆਇਆ?
ਨਹੀਂ ਸਰ।
ਸੋ ਅ, ਦਾਨੀ ਸੱਜਣਾ ਨੂੰ, ਕਈ ਐਨ ਆਰ ਆਈ ਵੀਰ ਨੇ ਜਿਹੜੇ ਸਮੇਂ-ਸਮੇਂ ਸਿਰ ਅ, ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਤੇ ਦਾਨੀ ਸੱਜਣਾ ਨੂੰ ਤੇ ਐਨ ਆਰ ਆਈ ਵੀਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦਾ ਇਲਾਜ ਕਰਵਾਇਆ ਜਾਵੇ, ਜਿੰਨੀ ਮਦਦ ਹੋ ਸਕੇ ਸਾਨੂੰ ਮਦਦ ਮਿਲੇ ਤੇ ਇਹਨਾਂ ਦਾ ਇ- ਇਲਾਜ ਨਾ ਰੁਕੇ। ਜਿਹੜਾ ਲੰਬਾ ਇਲਾਜ ਡਾਕਟਰਾਂ ਨੇ ਕਿਹਾ ਹੈ ਚੱਲਣਾ ਹੈਗਾ ਹੈ, ਤੇ ਦਵਾਈ ਵੀ ਇਹਨਾਂ ਦੀ ਸਤਾਰਾਂ ਅਠਾਰਾਂ ਹਜ਼ਾਰ ਦੀ ਆਉਂਦੀ ਹੈ।
ਠੀਕ ਹੈ। ਸੋ ਇਸ ਪਰਿਵਾਰ ਦਾ ਕੰਟੈਕਟ ਨੰਬਰ ਆਪਾਂ ਇਹਨਾਂ ਦੇ ਕੋਲੋਂ ਪੁੱਛਦੇ ਹਾਂ। ਭਾਈ ਸਾਹਿਬ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਤੁਹਾਡੇ ਨਾਲ ਸਿੱਧੀ ਗੱਲਬਾਤ ਕਰ ਸਕਣ।
ਮੇਰਾ ਨੰਬਰ ਹੈ ਛਿਆਨਵੇਂ ਚਾਰ ਸੌ ਸੱਠ ਸਤਾਨਵੇਂ ਤਿੰਨ ਸੌ ਚੌਵੀ, ਛਿਆਨਵੇਂ ਚਾਰ ਸੌ ਸੱਠ ਸਤਾਨਵੇਂ ਤਿੰਨ ਸੌ ਚੌਵੀ। ਹਾਂਜੀ ਸਰ।
ਅ, ਕੀ ਲੋਕੇਸ਼ਨ ਹੈ ਜਿਹੜੇ ਤੁਹਾਡੇ ਤੱਕ ਇੱਥੇ ਘਰ ਤੱਕ ਅ, ਮਤਲਬ ਦਾਨੀ ਸੱਜਣ ਪਹੁੰਚ ਸਕਣ?
ਸਰ, ਮੇਰੀ ਨਾ ਚੌਂਕ ਗੁਰੂ ਕਾ ਖੂਹ ਨਜ਼ਦੀਕ ਨੈਸ਼ਨਲ ਟੈਂਟ ਹਾਊਸ ਤੇ ਨਾਲ ਹੀ ਮੇਰਾ ਘਰ ਜੀ ਸਰ।
ਠੀਕ ਹੈ।
ਹਾਂਜੀ।
ਅ, ਸੋ ਇਹ ਸਨ ਲੜਕੇ ਦੇ ਪਿਤਾ ਜੀ, ਜਿਨ੍ਹਾਂ ਨੇ ਅ, ਸਾਰੀ ਆਪਣੀ ਦਾਸਤਾਨ ਦੱਸੀ ਏ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਪਿਆ ਏ। ਜੇ ਇਸ ਬੇਟੇ ਦੀ ਮਾਂ ਨੇ ਅ, ਜਿਹੜੀ ਕਿਡਨੀ ਆਪਣੀ ਟਰਾਂਸਫਰ ਇਸ ਬੇਟੇ ਨੂੰ ਆਪਣੀ ਕਿਡਨੀ ਦਿੱਤੀ ਆ, ਉਹ ਵੀ ਘਰ ਦੇ ਗੁਜ਼ਾਰੇ ਵਾਸਤੇ ਘਰੋਂ ਬਾਹਰ ਕੰਮਕਾਜ ਵਾਸਤੇ ਅ, ਗਏ ਹੋਏ ਨੇ। ਸੋ ਮੈਂ ਇੱਕ ਦਾਨੀ ਸੱਜਣਾ ਨੂੰ ਅਪੀਲ ਕਰਨੀ ਚਾਹਾਂਗਾ, ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਕਿ ਯਾਰ ਆਪਾਂ ਬਹੁਤ ਲੰਗਰ ਲਾ ਲੈਂਦੇ ਆ, ਆਪਾਂ ਬਹੁਤ ਇੱਧਰ ਉੱਧਰ ਦਾ ਅ, ਕਰ ਦਿੰਦੇ ਆ, ਪਰ ਮੇਰੀ ਇੱਕ ਅਪੀਲ ਹੈ ਕਿ ਆਪਾਂ ਦਾਨ ਉੱਥੇ ਕਰੀਏ ਜਿੱਥੇ ਜ਼ਰੂਰਤ ਹੁੰਦੀ ਏ। ਇਹ ਪਰਿਵਾਰ ਨੂੰ ਲੋੜ ਹੈ ਤੁਹਾਡੀ, ਕਿਉਂਕਿ ਛੋਟੇ ਛੋਟੇ ਬੱਚਿਆਂ ਦਾ ਬਾਪ ਅਪੀਲ ਕਰਦਾ ਪਿਆ ਏ, ਇੱਕ ਪਿਤਾ ਆਪਣੇ ਪੁੱਤ ਵਾਸਤੇ ਫਰਿਆਦ ਕਰਦਾ ਪਿਆ ਏ, ਇੱਕ ਪਤਨੀ ਆਪਣੇ ਪਤੀ ਵਾਸਤੇ ਫਰਿਆਦ ਕਰਦੀ ਪਈ ਏ ਕਿ ਮੇਰੇ ਪਤੀ ਨੂੰ ਬਚਾ ਲਓ। ਤਾਂ ਕਿ ਉਸ ਵਿਅਕਤੀ ਵੱਲੋਂ ਵੀ ਅਪੀਲ ਕੀਤੀ ਗਈ ਏ ਕਿ ਮੇਰਾ ਇਲਾਜ ਕਰਵਾ ਦਿਓ ਤਾਂ ਕਿ ਮੈਂ ਆਪਣੇ ਬੱਚੇ ਪਾਲ ਸਕਾਂ। ਸੋ ਜਿੰਨੇ ਵੀ ਦਾਨੀ ਸੱਜਣ ਜਾਂ ਐਨ ਆਰ I ਵੀਰ ਅ, ਇਸ ਵੀਡੀਓ ਨੂੰ ਦੇਖਦੇ ਪਏ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਜੇ ਤੁਸੀਂ ਮਦਦ ਨਹੀਂ ਨਾ ਕਰ ਸਕਦੇ ਇਹ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਕੋ ਇਹ ਵੀਡੀਓ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।